ਸਿੱਖੀ ਇੱਕ ਵਿਸ਼ਾਲ ਸੀਗੀ, ਠੀਕ ਹੈ, ਆਪਦੀ ਆਈਡੀਆਲੋਜੀ ਦੀ ਗੱਲ ਕਰੋ, ਆਪਦੇ ਧਰਮ ਦੀ ਗੱਲ ਕਰੋ।
ਕਾਰਨ ਕੀ ਲਿਆ ਕਿ ਇਸ ਤਰੀਕੇ ਦਾ ਜਿਹੜਾ ਘਾਣ ਹੋਇਆ ਜਾਂ ਇਸ ਤਰੀਕੇ ਦੇ ਜਿਹੜੇ ਸਵਾਲੀਆ ਨਿਸ਼ਾਨ ਲੱਗੇ, ਉਹਦੇ ਪਿੱਛੇ ਜ਼ਿੰਮੇਵਾਰੀਆਂ ਨਹੀਂ ਸਹੀ ਤਰੀਕੇ ਨਾਲ ਨਿਭਾਈਆਂ ਗਈਆਂ, ਜਾਂ SGPC ਹੋਵੇ ਜਾਂ ਸਰਮੌਰ ਸੰਸਥਾ ਸ਼੍ਰੋਮਣੀ ਅਕਾਲੀ ਦਲ ਹੋਵੇ, ਜ਼ਿੰਮੇਵਾਰ ਤੌਰ ਤੇ ਕਮਜ਼ੋਰ ਰਹੇ?
ਨਹੀਂ, ਕੁਝ ਮਾਹੌਲ ਹੀ ਇਸ ਤਰ੍ਹਾਂ ਦਾ ਸਿਰਜ ਦਿੱਤਾ ਗਿਆ। ਕਈ ਤਾਕਤਾਂ ਇਹੋ ਜਿਹੀਆਂ ਬੈਠੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਸਿੱਖੀ ਜਿਹੜੀ ਹੈ, ਸਿੱਖੀ ਦੇ ਵਿੱਚ ਕੱਟੜਤਾਈ ਆਵੇ ਤੇ ਅੱਗੇ ਵਧੇ ਹੀ ਨਾ।
ਸਿੱਖੀ ਕੱਟੜਤਾਈ ਨਹੀਂ ਮੰਨਦੀ?
ਨਾ, ਸਿੱਖੀ 'ਚ ਕੱਟੜਤਾਈ ਹੈ ਨਹੀਂ। ਅਸੀਂ ਸੰਤ ਬਾਬਾ ਜਰਨੈਲ ਸਿੰਘ ਹੋਰਾਂ ਦੀ ਅਸੀਂ ਸਪੀਚਾਂ ਸੁਣਦੇ ਰਹੇ, ਅੱਜ ਵੀ ਸਪੀਚਾਂ ਤੁਸੀਂ ਡਾਊਨਲੋਡ ਕਰਕੇ ਕਿਤੇ YouTube ਤੇ ਕਰ ਲਿਆ ਜੋ, ਕਹਿੰਦੇ ਕਿ ਜਿਹੜਾ ਹਿੰਦੂ ਆਪਣੇ ਧਰਮ 'ਚ ਪੱਕਾ ਆ, ਹਾਂਜੀ, ਪਤਾ ਨਹੀਂ ਕਿੰਨੇ ਤਿਲਕ ਗਿਣਦੇ ਹੁੰਦੇ ਸੀਗੇ, ਹਾਂਜੀ, ਟਿੱਕੇ ਜਿਹੜੇ ਆ 9, ਹਾਂਜੀ, ਉਹਨੇ ਜਨੇਊ ਪਾਇਆ ਹੋਵੇ, ਘੋਖੀ ਤੇ ਪਤਾ ਨਹੀਂ ਧੋਤੀ ਤੇ ਕਖਾਈ ਤੇ ਬੋਦੀ ਰੱਖੀ ਹੋਵੇ, ਉਹ ਸਾਡਾ ਭਰਾ ਆ।
ਜੀ ਜੀ ਜੀ।
ਹਾਂਜੀ, ਜਿਹੜਾ ਮੁਸਲਮਾਨ।